ਆ ਦੇ ਆ ਦੇ।
ਥੋੜੀ ਯਾਰ ਲੱਗਦਾ ਜੋੜਾ ਜੀ।
ਇੱਕ ਪਹਿਲਾਂ ਕੱਢਿਆ ਨਾ, ਵੇਖ ਉਹਦੇ ਨਾਲ ਦਾ।
ਸ਼ਿਵ ਸ਼ੰਕਰ ਭੋਲੇ ਭੰਡਾਰੀ।
ਆ ਵੀਰੇ ਜੋੜਾ ਨਿਕਲ ਗਿਆ, ਇੱਕ ਪਹਿਲਾਂ ਫੜਿਆ ਬਾਬੇ ਨੇ ਤੇ ਇੱਕ ਆਹ ਹੁਣ।
ਦੋਸਤੋ, ਇਹ ਇਸ ਟਾਈਮ ਕੋਟ ਭਾਜੀ ਕੈਮਰਾ ਉਦਾਂ ਹੀ ਕਰ ਦੋ, ਮੈਂ ਨਾ ਮੈਨੂੰ ਕੈਮਰਾ ਮੈਂ ਨਹੀਂ, ਸਾਰੇ ਰੱਬ ਦੇ ਆਸਰੇ ਵਾਲੇ ਬੰਦੇ। ਮੈਂ ਤੈਨੂੰ ਉਰੋਂ ਵੀ ਕਹਿਣਾ ਕੈਮਰਾ ਇੱਥੇ ਹੀ ਰੱਖ ਬਸ।
ਅੱਜ ਦੁਬਾਰਾ ਤੋਂ ਸਟਾਰਟ ਕਰਦੀ, ਚਲੋ ਚਲੋ।
ਵੀਡੀਓ ਆਉਂਦੀ ਆ।
ਹਾਂਜੀ।
ਦੋਸਤੋ, ਇਹ ਜੋੜਾ ਇਸ ਟਾਈਮ ਕੋਟ ਬੁੱਢੇ ਫੜਿਆ ਵਾ ਤੇ ਅਜੇ ਹੋਰ ਰੋੜਿਆਂ ਦੀ ਸਫਾਈ ਕਰਦੇ ਆ ਤੇ ਵੇਖਦੇ ਆ ਵੀ ਹੋਰ ਕਿੰਨੇ ਕਾ।
ਨਹੀਂ, ਜੋੜਾ ਹੀ ਆ।
ਮੈਂ ਮਾੜਾ ਮੋਟਾ ਕਿਸੇ ਵੇਲੇ ਗੁੱਸੇ ਨਾਲ ਬੋਲ ਲੈਣਾ, ਉਹਦੀ ਸੌਰੀ ਭਰਾ, ਦੋਵੇਂ ਹੱਥ ਜੋੜ ਕੇ, ਟੈਨਸ਼ਨ ਨਹੀਂ ਲੈਣੀ। ਉਹ ਜਦੋਂ ਸੱਪ ਫੜਦਾ ਉਦੋਂ ਮੈਨੂੰ ਪਤਾ ਨਹੀਂ ਕੀ ਹੋ ਜਾਂਦਾ। ਦੋਸਤੋ, ਇਹ ਦੋ ਫੜੇ, ਇੱਕ ਤਾਂ ਕਾਫੀ ਵੱਡਾ ਵਾ ਤੇ ਥੋੜਾ ਜਿਹਾ ਟਾਈਮ ਦੋ ਤੇ ਸਫਾਈ ਕਰਦੇ ਆ। ਪਹਿਲੋਂ ਪਿਆ ਦਾ, ਹੁਣ ਦੂਜਾ, ਤੇ ਵੇਖਦੇ ਆ ਵੀ ਰੋੜਿਆਂ 'ਚ ਹੋਰ ਕਿੰਨੇ ਕੁ ਨਿਕਲਣਗੇ।
ਤੇ ਦੰਦੀ ਦੀ ਵੜਦਾ ਮੈਨੂੰ ਕਿ ਗੱਲ
ਨਾ ਨਾ ਨਾ, ਇਹ
ਤੂੰ
ਚ ਪਾ।
ਨਹੀਂ ਕੋਹ ਨਾਲ ਪਿਆਰ ਕਰਦਾ ਏ।
ਮੈਨੂੰ ਦੰਦੀ ਵਢਾ ਕੇ ਖੁਸ਼। ਮੈਂ ਇਹਨਾਂ ਨੂੰ ਬਹਾ ਕੇ ਸਮਝਾਇਆ ਸੀ ਕਿ ਪੂਰੇ ਜ਼ਿਲ੍ਹੇ 'ਚੋਂ ਮੈਂ ਤੁਹਾਨੂੰ ਫੜਦਾ ਤੇ ਤੂੰ ਹੀ ਮੈਨੂੰ ਕੁਛ ਨਹੀਂ ਕਹਿਣਾ ਤੇ ਮੈਂ ਤੁਹਾਨੂੰ ਕੁਛ ਨਹੀਂ ਕਹਿਣਾ। ਉਹ ਸ਼ਰਤਾਂ ਉਹਨਾਂ ਦੀਆਂ ਮੈਂ ਮੰਨ ਲਈਆਂ, ਕੋ ਹੋਰ ਨਾ ਮੈਨੂੰ ਮੇਰੀਆਂ ਮੰਨ ਲਈਆਂ।
ਅੱਛਾ, ਮੈਂ ਹੁਣ
ਸੋਭਾ ਜੀ, ਨਾ ਉਹ ਮੈਨੂੰ ਦੰਦੀ ਵੜਦੇ ਆ, ਨਾ ਮੈਂ ਉਹਨਾਂ ਨੂੰ।
ਹਾਂਜੀ ਹਾਂਜੀ।
ਤੇ ਜੇ
ਮੈਂ ਤੁਹਾਡੇ ਨਾਲ ਜਾ ਕੇ ਛੱਡ ਦੂੰ, ਜਿੱਦਾਂ ਲਾਗੇ ਹੈਡਾ ਉੱਥੇ ਘਰ ਤੇ ਨਹੀਂ ਹੈਗਾ ਕਿਸੇ ਦਾ, ਤੁਹਾਡੇ ਨਾਲ ਜਾ ਕੇ ਮੈਂ ਬਾਈ ਹੈਂਡ ਛੱਡ ਦੇਣੇ ਆ ਏਦਾਂ ਹੀ।
ਤੇ ਮੈਨੂੰ ਥੋੜੇ ਜਿਹੇ ਦਸ ਰੁਪਏ ਗਲ ਚ ਪਾ ਦੇ ਹਮ।
ਮੈਂ ਆ ਛਾਲ ਮਾਰੀ ਉਹ ਗੁਰੂਆ
ਫੋਟੋ ਲਾਉਣੀ ਤੇ ਤੂੰ ਤੂੰ ਆਖ ਲੈਣਾ ਫੋਟੋ ਲਾ ਲੈ।
ਆ ਸ਼ਾਹ ਨੇ ਬੜਾ ਦੁਖੀ ਕੀਤਾ ਇਹ।
ਪਾ ਦੇ ਫਿਰ ਮੈਨੂੰ ਮਾੜਾ ਜਿਹਾ।
ਜ਼ਿਆਦਾ ਟੈਨਸ਼ਨ ਟੁੰਸ਼ਨ ਨਹੀਂ ਲੈਣੀ।
ਤੇ ਦੰਦੀ ਨਾ ਵੱਢੀਂ।
ਤੇਰੀ ਵਹੁਟੀ ਨੇ ਲੜ ਪੈਣਾ ਮੇਰੇ ਨਾਲ, ਨਿਆਣਿਆਂ ਵੀ ਲੜ ਪੈਣਾ ਵਾ।
ਨਹੀਂ ਲੜਦੀ ਇਹ ਤਾਂ। ਨਹੀਂ ਲੜਦੀ ਤਾਂ ਕਰਾਂ ਫੜਾ ਦੇ ਕਰਾਂ ਮਾੜਾ ਜਿਹਾ।
ਦੋਸਤੋ ਦੋਸਤੋ ਹੱਸੀਆਂ ਖੇਡੀਆਂ ਵੀਡੀਓ 'ਚ ਚੱਲਦੀਆਂ ਰਹਿੰਦੀਆਂ ਵਾ, ਮਾਈਂਡ ਮੂਈਂਡ ਨਾ ਕਰਿਓ ਕੋਈ ਗੱਲ ਦਾ, ਨਾ ਹੀ ਕੋਈ ਗਿੱਲਾ ਗੁੱਸਾ ਕਰਿਓ, ਇਹ ਵੀ ਆਪਣੇ ਵਰਗੇ ਹੀ ਆ।
ਫੜਾ ਦੇ ਕਰਾਂ ਦੱਸ। ਗੁਰੂ ਜੀ ਫੜਾ ਦੇ।
ਅੱਠ ਸੌ।
ਇੱਕ ਨਿਕਲਣਗੇ ਬੱਚੇ।